ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਇਹ ਸ਼ਬਦ ਤਾਂ ਤੁਸੀਂ ਬਾਖੂਬੀ ਸੁਣੇ ਹੋਣਗੇ, ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ। ਜੀ ਹਾਂ, ਇਸ ਚੀਜ਼ ਨੂੰ ਸਾਫ਼-ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਫਤਿਹਗੜ੍ਹ ਸਾਹਿਬ ਦੀ ਲਾਲ ਮਸਜਿਦ ਵਿੱਚ, ਜਿੱਥੇ ਸਿੱਖਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ ਲੰਗਰ ਤੇ ਇਹ ਲੰਗਰ ਦੀ ਸੇਵਾ ਲਗਾਤਾਰ 4 ਦਿਨ ਤੱਕ ਨਿਭਾਈ ਜਾਂਦੀ ਹੈ ਜੋੜ ਮੇਲ ਦੌਰਾਨ। ਅਤੇ ਇਸ ਮਸਜਿਦ ਦੀ ਸੇਵਾ ਕਰਨ ਵਾਲੇ ਮੁਸਲਿਮ ਵੀਰ ਵੀ ਵੱਧ ਚੜ੍ਹ ਕੇ ਇੱਥੇ ਸੇਵਾ ਵੀ ਨਿਭਾਉਂਦੇ ਨੇ ਤੇ ਨਾਲ ਸਿੱਖਾਂ ਦਾ ਸਾਥ ਵੀ ਦਿੰਦੇ ਨੇ। ਆਓ ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਇਹ ਮਸਜਿਦ ਦਾ ਉਹ ਆਲੀਸ਼ਾਨ ਦ੍ਰਿਸ਼ ਜਿੱਥੇ ਲੰਗਰ ਤਿਆਰ ਕੀਤਾ ਜਾਂਦਾ ਹੈ। ਮੋਢੇ ਨਾਲ ਮੋਢਾ ਲਾ ਕੇ, ਇੱਕ ਦੂਜੇ ਦਾ ਹੱਥ ਵਟਾ ਕੇ ਜਿੱਥੇ ਸਿੱਖ ਅਤੇ ਮੁਸਲਮਾਨ ਭਾਈਚਾਰਾ ਸੰਗਤ ਦੀ ਸੇਵਾ ਕਰਦਾ ਹੈ, ਸੰਗਤ ਦੀ ਸੇਵਾ ਵਿੱਚ ਸਮਰਪਿਤ ਹੁੰਦਾ ਹੈ, ਦਿਨ ਰਾਤ ਇੱਕ ਕਰਦਾ ਹੈ ਅਤੇ ਮਸਜਿਦ ਦੇ ਅੰਦਰ ਸਿੱਖ ਸੰਗਤਾਂ ਵਾਸਤੇ ਲੰਗਰ ਤਿਆਰ ਕੀਤਾ ਜਾਂਦਾ ਹੈ।
ਮਸੀਤ ਹੈ ਜੀ। ਹਾਂਜੀ, ਇੱਥੇ 40 ਸਾਲ ਤੋਂ ਲੰਗਰ ਚੱਲਦਾ ਆਪਣਾ। ਹਾਂਜੀ, 50 ਹੀ ਹੋ ਗਏ ਹੋਣਗੇ ਜੀ। ਹਾਂਜੀ, ਇਹ ਹੁਣ ਉਹਨਾਂ ਤੋਂ ਬਾਅਦ ਪਹਿਲਾਂ ਇੱਥੇ ਕੋਈ ਏਡੀ ਖਾਸ ਸੁਣਵਾਈ ਨਹੀਂ ਸੀ ਕੋਈ ਵੀ, ਉਦੋਂ ਬਿਲਕੁਲ ਐਨ ਸ਼ਾਂਤਮਈ ਮਾਹੌਲ ਸੀ। ਤੇ ਆ ਹੁਣ ਬਾਅਦ ਚ ਫਿਰ ਇਹਨਾਂ ਨੇ ਆਪਣੀ ਸੈੱਟ ਸੁੱਟ ਕਰਕੇ ਤੇ ਮਤਲਬ ਆਪਾਂ ਨੂੰ ਕਹਿੰਦੇ ਤੁਹਾਨੂੰ ਐਨ ਹਾਂ ਪੂਰਾ ਪੂਰਾ ਜੀ ਪੂਰਾ।
ਹਾਂ ਜੀ, ਰੋਜ਼ਾ ਸ਼ਰੀਫ ਵੱਲੋਂ ਇਹ ਸਾਰੀ, ਹਾਂ ਜੀ, ਉਹਨਾਂ ਦੀ ਤਿਆਰ ਕੀਤੀ ਹੋਈ ਹੈ। ਉਹਨਾਂ ਨੂੰ ਗ੍ਰਾਂਟ ਜਿਹਨੂੰ ਜੋ ਵੀ ਉਹਨਾਂ ਨੂੰ ਸਹਿਯੋਗ ਮਿਲਿਆ ਸੀ ਕਿ ਆਪਣੇ ਗੌਰਮੈਂਟ ਵੱਲੋਂ, ਉਹ ਉਹਨਾਂ ਨੇ ਉੱਥੇ ਲਾਇਆ ਹੋਇਆ ਜੀ।
ਕਿੰਨੇ ਸਾਲ ਤੋਂ ਤੁਹਾਡਾ ਲੰਗਰ ਇੱਥੇ ਚੱਲਦਾ?
ਇਹ ਸਾਡਾ 40 ਸਾਲ ਤੋਂ ਚੱਲਦਾ ਜੀ। ਹਾਂ ਜੀ, 40 ਸਾਲ ਤੋਂ।
ਇਹ ਜੀ ਸਾਡੀ ਪਹਿਲਾਂ ਜਗ੍ਹਾ ਹੀ ਕੋਈ ਨਹੀਂ ਸੀ, ਅਸਲ ਭੈੜੀ ਮੋਟੀ ਸੀ, ਇਹ ਉਹਨਾਂ ਆਪ ਹੀ ਬਣਾ ਕੇ ਦਿੱਤੀ ਸਾਨੂੰ। ਸਾਨੂੰ ਉਹਨਾਂ ਇਹ ਗੱਲ ਕੀਤੀ ਵੀ ਤੁਸੀਂ ਜੇ ਲੰਗਰ ਲਾਓਗੇ 4 ਦਿਨ ਤੁਹਾਨੂੰ ਅਸੀਂ ਜਗ੍ਹਾ ਵਰਤਣ ਨੂੰ ਦਿਆਂਗੇ, ਉਸ ਤੋਂ ਬਾਅਦ ਅਸੀਂ ਆਪਣੀ ਜਗ੍ਹਾ ਆਪ ਸੰਭਾਲਾਂਗੇ। ਇੱਕ ਚਾਬੀ ਉਹ ਰੱਖਦੇ ਨੇ, ਇੱਕ ਸਾਨੂੰ ਦੇ ਦਿੰਦੇ ਜੀ। ਤੇ ਪਰਤ ਕੇ ਅਸੀਂ ਚਲੇ ਜਾਂਦੇ ਹਾਂ, ਆਪਣੀ ਫਿਰ ਆਪ ਸਾਫ਼ ਰੱਖਦੇ ਨੇ ਜਗ੍ਹਾ ਜੀ। ਟੈਂਕੀ ਟੂੰਕੀ ਕਮਰਾ ਉਹਨਾਂ ਪਾ ਕੇ ਦਿੱਤਾ ਸਾਰਾ ਕੁਛ। ਇੱਥੇ ਬਹੁਤ ਮਾੜੀ ਹਾਲਤ ਸੀ ਸਾਡੇ ਲੰਗਰ ਦੀ। ਅਸੀਂ ਉਹਨਾਂ ਕੋਲ ਜਾਂਦੇ ਹਾਂ, ਉਹਨਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਉਣ ਦਿੱਤੀ।
ਬਹੁਤ ਵਧੀਆ ਸਹਿਯੋਗ ਮਿਲਦਾ, ਸੇਵਾ ਵੀ ਕਰਦੇ ਨੇ ਕਦੀ ਕਦੇ।
ਹਾਂਜੀ ਹਾਂ, ਬਹੁਤ ਵਧੀਆ ਸਹਿਯੋਗ ਦਿੰਦੇ ਨੇ, ਸੇਵਾ ਵੀ ਕਰਦੇ ਨੇ ਸਾਡੇ ਨਾਲ।
ਗੁਰਪਿਆਰਿਓ, ਪਿੰਡ ਰਾਈ ਮਾਜਰਾ ਵੱਲੋਂ ਇਹ ਲੰਗਰ ਲਗਾਇਆ ਜਾਂਦਾ ਹੈ ਤੇ ਪਿੰਡ ਰਾਈ ਮਾਜਰਾ ਦੇ ਮੁਸਲਮਾਨ ਵੀਰ ਸਿਰਫ ਤੇ ਸਿਰਫ ਇਸ ਲੰਗਰ ਦੇ ਵਿੱਚ ਸਹਿਯੋਗ ਹੀ ਨਹੀਂ ਕਰਦੇ, ਸੇਵਾ ਵੀ ਕਰਦੇ ਨੇ। ਤੇ ਅਜਿਹੀ ਸੇਵਾ, ਅਜਿਹਾ ਸਹਿਯੋਗ ਸਾਫ਼ ਤੌਰ ਤੇ ਇਹ ਦਰਸਾਉਂਦਾ ਹੈ ਕਿ ਸਿੱਖ ਅਤੇ ਮੁਸਲਮਾਨ ਭਾਈਚਾਰੇ ਦੇ ਵਿੱਚ ਕਦੇ ਵੀ ਕੋਈ ਵੀ ਦਰਾਰ ਨਹੀਂ ਹੈ। ਪਰ ਹਾਂ, ਕਈ ਵਾਰ ਅਜਿਹਾ ਜ਼ਰੂਰ ਹੁੰਦਾ ਹੈ ਕਿ ਸਿਆਸਤਦਾਨਾਂ ਵੱਲੋਂ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਅਗਰ ਛੋਟੇ ਸਾਹਿਬਜ਼ਾਦਿਆਂ ਦੀ ਜਾਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਵੇ ਤਾਂ ਉੱਥੇ ਵੀ ਕਿਤੇ ਨਾ ਕਿਤੇ ਮੁਸਲਮਾਨ ਭਾਈਚਾਰੇ ਨੂੰ ਹੀ ਦੋਸ਼ੀ ਕਿਹਾ ਜਾਂਦਾ ਹੈ, ਕਿਉਂਕਿ ਕਚਹਿਰੀ ਚਾਹੇ ਸੂਬੇ ਸਰਹੰਦ ਦੀ ਹੋਵੇ ਜਾਂ ਜੰਗ ਚਮਕੌਰ ਦੀ ਗੜ੍ਹੀ ਦੀ, ਉਸ ਨੂੰ ਭੁੱਲਿਆਂ ਵੀ ਨਹੀਂ ਭੁਲਾਇਆ ਜਾ ਸਕਦਾ। ਪਰ ਹਾਂ, ਹਰ ਕੌਮ ਦੇ ਵਿੱਚ ਕੁਝ ਚੰਗੇ ਅਤੇ ਕੁਝ ਮਾੜੇ ਇਨਸਾਨ ਜ਼ਰੂਰ ਹੁੰਦੇ ਨੇ, ਸਾਨੂੰ ਉਹ ਵੀ ਨਹੀਂ ਭੁੱਲਣਾ ਚਾਹੀਦਾ। ਅਤੇ ਇਹ ਮਿਸਾਲ ਹੈ ਉਹਨਾਂ ਚੰਗੇ ਲੋਕਾਂ ਵੱਲੋਂ ਜੋ ਅੱਜ ਸਿੱਖਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਨਿਭਾ ਰਹੇ ਨੇ ਅਤੇ ਜੋੜ ਮੇਲ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿੱਖਾਂ ਦੇ ਨਾਲ ਯਾਦ ਕਰਦੇ ਜਾ ਰਹੇ ਨੇ। ਵਿਚਾਰ ਚੰਗੇ ਲੱਗੇ ਹੁਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।